ਕੀ ਤੁਸੀਂ ਕਦੇ ਸੋਚਿਆ ਹੈ ਕਿ ਰੌਸ਼ਨੀ ਨੂੰ ਧਰਤੀ ਤੱਕ ਪਹੁੰਚਣ ਲਈ ਕਿੰਨਾ ਸਮਾਂ ਲੱਗਦਾ ਹੈ? ਇਸ ਮਜ਼ੇਦਾਰ punjabivideo 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਸੂਰਜ, ਚੰਨ, ਮੰਗਲ ਤੇ ਹੋਰ ਗ੍ਰਹਿਾਂ ਤੋਂ ਆਉਣ ਵਾਲੀ ਰੌਸ਼ਨੀ ਸਾਨੂੰ ਕਿੰਨੇ ਸਾਲ ਪਿੱਛੇ ਦਾ ਨਜ਼ਾਰਾ ਦਿਖਾਉਂਦੀ ਹੈ। ਇਹ ਜ਼ਰੂਰ ਦੇਖੋ ਤੇ ਜਾਣੋ ਕਿ ਅਸੀਂ ਸੌਰ ਮੰਡਲ ਵਿੱਚ ਕਿੰਨੇ ਸਾਲ ਪਿੱਛੇ ਵੇਖ ਰਹੇ ਹਾਂ। ਇਹ ਖਾਸ ਵੀਡੀਓ ਤੁਹਾਨੂੰ ਪਸੰਦ ਆਵੇਗੀ। subscribe ਕਰੋ, ਸ਼ੇਅਰ ਕਰੋ ਤੇ ਕਮੈਂਟ 'ਚ ਦੱਸੋ ਕਿ ਤੁਹਾਨੂੰ ਸਭ ਤੋਂ ਵਧੀਆ ਗ੍ਰਹਿ ਕਿਹੜਾ ਲੱਗਿਆ। ਰੌਸ਼ਨੀ ਦੀ ਰਫ਼ਤਾਰ ਬਹੁਤ ਤੇਜ਼ ਹੈ। ਇਹਦਾ ਮਤਲਬ ਹੈ ਕਿ ਰੌਸ਼ਨੀ ਇੱਕ ਸਕਿੰਟ ਵਿੱਚ ਲਗਭਗ ਤਿੰਨ ਲੱਖ ਕਿਲੋਮੀਟਰ ਦਾ ਫਾਸਲਾ ਤੈਅ ਕਰ ਸਕਦੀ ਹੈ। ਇਹ ਗਤੀ ਕੁਦਰਤ ਵਿੱਚ ਸਭ ਤੋਂ ਤੇਜ਼ ਹੈ ਅਤੇ ਇਸ ਲਈ ਅਸੀਂ ਦੂਰਲੇ ਤਾਰੇ ਅਤੇ ਗ੍ਰਹਿਾਂ ਦੀ ਰੌਸ਼ਨੀ ਦੇਖ ਸਕਦੇ ਹਾਂ, ਜਿਹੜਾ ਸਾਨੂੰ ਉਹਨਾਂ ਦੇ ਅਤੀਤ ਦਾ ਨਜ਼ਾਰਾ ਦਿਖਾਉਂਦੀ ਹੈ। ਸੂਰਜ ਤੇ ਧਰਤੀ ਤੱਕ ਰੌਸ਼ਨੀ ਨੂੰ ਪਹੁੰਚਣ ਵਿੱਚ ਲਗਭਗ ਅੱਠ ਮਿੰਟ ਵੀਹ ਸਕਿੰਟ ਦਾ ਸਮਾਂ ਲੱਗਦਾ ਹੈ। ਇਸ ਦਾ ਮਤਲਬ ਇਹ ਹੈ ਕਿ ਜੋ ਅਸੀਂ ਸੂਰਜ ਦੀ ਰੌਸ਼ਨੀ ਹੁਣ ਵੇਖ ਰਹੇ ਹਾਂ, ਉਹ ਸੂਰਜ ਦੀ ਸਤ੍ਹਾ ਤੋਂ ਅੱਠ ਮਿੰਟ ਵੀਹ ਸਕਿੰਟ ਪਹਿਲਾਂ ਚੱਲੀ ਸੀ। ਇਸ ਕਰਕੇ ਅਸੀਂ ਸੂਰਜ ਨੂੰ ਹਮੇਸ਼ਾ ਉਸ ਤੋਂ ਥੋੜ੍ਹਾ ਪੁਰਾਣੇ ਰੂਪ ਵਿੱਚ ਵੇਖਦੇ ਹਾਂ। ਜੇ ਸੂਰਜ ਵਿੱਚ ਕੁਝ ਵੀ ਤਬਦੀਲੀ ਹੁੰਦੀ ਹੈ ਤਾਂ ਸਾਨੂੰ ਉਸ ਦੀ ਖਬਰ ਮਿਲਣ ਵਿੱਚ ਅੱਠ ਮਿੰਟ ਵੀਹ ਸਕਿੰਟ ਲੱਗਣਗੇ। ਇਹ ਕਿੰਨਾ ਹੈਰਾਨਜਨਕ ਹੈ ਕਿ ਸਾਡੇ ਲਈ ਸੂਰਜ ਹਮੇਸ਼ਾ ਅੱਠ ਮਿੰਟ ਵੀਹ ਸਕਿੰਟ ਪੁਰਾਣਾ ਰਹਿੰਦਾ ਹੈ। ਚੰਨ ਤੋਂ ਧਰਤੀ ਤੱਕ ਰੌਸ਼ਨੀ ਪਹੁੰਚਣ ਵਿੱਚ ਕੇਵਲ ਇੱਕ ਪੁਆਇੰਟ ਤਿੰਨ ਸਕਿੰਟ ਲੱਗਦੇ ਨੇ। ਇਹਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਚੰਨ ਨੂੰ ਵੇਖਦੇ ਹੋ ਤਾਂ ਅਸਲ ਵਿੱਚ ਤੁਸੀਂ ਇੱਕ ਪੁਆਇੰਟ ਤਿੰਨ ਸਕਿੰਟ ਪੁਰਾਣਾ ਚੰਨ ਦੇਖ ਰਹੇ ਹੁੰਦੇ ਹੋ। ਚੰਨ ਧਰਤੀ ਦੇ ਬਹੁਤ ਨੇੜੇ ਹੈ, ਇਸ ਲਈ ਰੌਸ਼ਨੀ ਨੂੰ ਇੱਥੇ ਪਹੁੰਚਣ ਵਿੱਚ ਕਾਫੀ ਥੋੜ੍ਹਾ ਸਮਾਂ ਲੱਗਦਾ ਹੈ। ਇਹ ਤਾਂ ਸੀ ਚੰਨ ਤੇ ਸੂਰਜ ਦੀ ਰੌਸ਼ਨੀ ਦੀਆਂ ਅਜੀਬੋ-ਗਰੀਬ ਸੱਚਾਈਆਂ। ਪਰ ਕੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਹੋਰ ਗ੍ਰਹਿਾਂ ਤੋਂ ਰੌਸ਼ਨੀ ਧਰਤੀ ਤੱਕ ਪਹੁੰਚਣ ਵਿੱਚ ਕਿੰਨਾ ਸਮਾਂ ਲਗਾਉਂਦੀ ਹੈ? ਅਗਲੇ ਵੀਡੀਓ ਵਿੱਚ ਅਸੀਂ ਵੱਖ-ਵੱਖ ਗ੍ਰਹਿਾਂ ਤੋਂ ਆ ਰਹੀ ਰੌਸ਼ਨੀ ਦੀ ਦਿਲਚਸਪ ਯਾਤਰਾ ਬਾਰੇ ਗੱਲਾਂ ਕਰਨ ਵਾਲੇ ਹਾਂ। ਤਾਂ ਕਰਕੇ ਸਾਡੇ ਨਾਲ ਜੁੜੇ ਰਹੋ, subscribe ਕਰੋ, ਸ਼ੇਅਰ ਕਰੋ ਤੇ ਘੰਟੀ ਦੇ ਬਟਨ ਨੂੰ ਦਬਾਓ ਤਾਂ ਕਿ ਕੋਈ ਵੀ ਜਾਣਕਾਰੀ ਤੁਹਾਡੇ ਤੋਂ ਵਾਂਝੀ ਨਾ ਰਹਿ ਜਾਵੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਜਿੱਥੇ ਹੋਰ ਵੀ ਰੌਸ਼ਨੀ ਦੇ ਰਾਜ਼ ਖੋਲ੍ਹੇ ਜਾਣਗੇ।